ਦੇ ਸਿੱਖ। ਦੂਜੇ ਪਾਸੇ ਮਾਤਾ ਗੁਜਰ ਕੌਰ ਜੀ, ਕੱਲ੍ਹ ਇਤਿਹਾਸ ਸਾਂਝਾ ਕੀਤਾ ਨਾ ਸੱਤ ਪੋਹ ਦਾ। ਰਾਤ ਹੋ ਜਾਂਦੀ ਹੈ, ਸੌਂ ਜਾਂਦੇ ਨੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀ ਗੋਦ ਵਿੱਚ। ਧੰਨ ਮਾਤਾ ਗੁਜਰ ਕੌਰ ਜੀ ਸਾਰੀ ਰਾਤ kumma Maski ਦੀ ਛੱਪੜੀ ਦੇ ਵਿੱਚ ਬੈਠੇ ਰਹਿੰਦੇ ਨੇ। ਤੇ ਗੁਰੂ ਪਿਆਰਿਓ, ਦੂਜੇ ਪਾਸੇ ਮਾਤਾ ਲਖਮੀ ਨੂੰ ਪਤਾ ਜਦੋਂ ਲੱਗਦਾ ਹੈ, ਮਾਤਾ ਲਖਮੀ ਨੂੰ ਵੀ ਨੀਂਦ ਨਹੀਂ ਆਉਂਦੀ। ਸਾਰੀ ਰਾਤ ਮਾਤਾ ਲక్ష్ਮੀ ਵੀ ਨਹੀਂ ਸੌਂਦੀ ਕਿ ਜਿਵੇਂ ਮੈਨੂੰ ਕੁੰਮਾ ਦੱਸ ਕੇ ਗਿਆ ਕਿ ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਛਾਲੇ ਹੋ ਗਏ, ਲਹੂ ਵਗ ਰਿਹਾ ਹੈ, ਠੰਡ ਨਾਲ ਕੰਬ ਰਹੇ ਸੀ, ਤਨ ਦੇ ਉੱਤੇ ਪਹਿਨੇ ਹੋਏ ਵਸਤਰ ਵੀ ਗਿੱਲੇ ਸਨ। ਸਾਰੀ ਰਾਤ ਸੋਚਾਂ ਦੇ ਵਿੱਚ, ਫਿਕਰਾਂ ਦੇ ਵਿੱਚ, ਬਸ ਸਤਿਗੁਰਾਂ ਦੇ ਲਾਲਾਂ ਨੂੰ, ਮਾਤਾ ਜੀ ਨੂੰ ਯਾਦ ਕਰਦੀ ਰਹੀ। ਇਹੋ ਦੇਖਦੀ ਰਹੀ ਕਿ ਸਵੇਰੇ ਇਹਨਾਂ ਦਾ ਕੀ ਬਣੇਗਾ। ਤੇ ਗੁਰੂ ਪਿਆਰਿਓ, ਰਾਤ ਲੰਘਦੀ ਹੈ, ਅੰਮ੍ਰਿਤ ਵੇਲਾ ਹੁੰਦਾ ਹੈ। ਮਾਤਾ ਗੁਜਰ ਕੌਰ ਜੀ ਕੁੰਮੇ ਮਾਸ਼ਕੀ ਨੂੰ ਆਵਾਜ਼ ਮਾਰਦੇ ਨੇ, ਕਿਉਂਕਿ kumma Maski ਆਪ ਛੱਪੜੀ ਦੇ ਬਾਹਰ ਸੁੱਤਾ ਸੀ। ਮਾਤਾ ਗੁਜਰ ਕੌਰ ਜੀ ਨੂੰ ਆਖਿਆ ਸੀ ਨਾ, ਮਾਤਾ ਜੀ ਜੇ ਕੋਈ ਸਿਪਾਹੀ ਆ ਜਾਵੇ ਮੈਂ ਤੁਹਾਨੂੰ ਦੱਸ ਦਿਆਂਗਾ, ਇਸ ਕਰਕੇ ਮੈਂ ਬਾਹਰ ਸੌਵਾਂਗਾ, ਮੈਂ ਪਹਿਰਾ ਦੇਵਾਂਗਾ। ਸੁੱਤਾ ਨਹੀਂ ਸੀ ਅਸਲ ਦੇ ਵਿੱਚ, ਸਾਰੀ ਰਾਤ ਪਹਿਰਾ ਦਿੰਦਾ ਰਿਹਾ। ਅੰਮ੍ਰਿਤ ਵੇਲਾ ਹੁੰਦਾ, ਮਾਤਾ ਜੀ ਆਵਾਜ਼ ਮਾਰਦੇ ਨੇ, ਵੇ ਪੁੱਤ ਕੁੰਮਿਆ ਉੱਠ ਖੜਿਆ? ਕੁੰਮਾ ਜਦੀ ਬੋਲ ਪੈਂਦਾ, ਹਾਂ ਮਾਂ ਉੱਠ ਖੜਿਆ ਮੈਂ, ਭਾਵੇਂ ਕਿ ਸੁੱਤਾ ਨਹੀਂ ਸੀ। ਮਾਤਾ ਜੀ ਕਹਿੰਦੇ ਨੇ, ਕੁੰਮਿਆ ਹੁਣ ਸਾਨੂੰ ਇੰਜ ਕਰ, ਅਸੀਂ ਜਾ ਰਹੇ ਹਾਂ, ਅਸੀਂ ਜਾਣਾ ਹੈ, ਦੱਸ ਕਿੱਧਰ ਨੂੰ ਜਾਈਏ। kumma Maski ਕਹਿੰਦਾ, ਮੈਂ ਤੁਹਾਨੂੰ ਦਰਿਆ ਪਾਰ ਕਰਵਾ ਦਿਆਂਗਾ। ਮਾਤਾ ਜੀ ਕਹਿੰਦੇ, ਨਹੀਂ ਕੁੰਮਿਆ, ਅਸੀਂ ਤੇਰੀ ਜਾਨ ਜੋਖਮ ਵਿੱਚ ਨਹੀਂ ਪਾਉਣਾ ਚਾਹੁੰਦੇ, ਤੂੰ ਇੱਕ ਰਾਤ ਕਟਾਈ ਹੈ ਖਾਲਸੇ ਨੂੰ। ਤੇ ਗੁਰੂ ਪਿਆਰਿਓ, ਉਸ ਸਮੇਂ ਮਾਤਾ ਗੁਜਰ ਕੌਰ ਜੀ ਕੋਲ ਜੋ ਗੁਰਜੀ ਸੀ ਨਾ, ਮਾਇਆ ਦੀ ਥੈਲੀ ਸੀ ਜਿਹੜੀ ਕਮਰ ਕੱਸੇ ਨਾਲ ਬੰਨੀ ਹੋਈ ਸੀ, ਲੱਕ ਦੇ ਨਾਲ ਜਿਹੜਾ ਸਰੋਪਾ ਬੰਨ੍ਹਦੇ ਨੇ ਉਹਨੂੰ ਕਮਰ ਕੱਸਾ ਆਖਿਆ ਜਾਂਦਾ। ਬਾਕੀ ਤਾਂ ਸਾਰੀ ਮਾਇਆ, ਧਨ ਦੌਲਤ, ਹੀਰੇ ਜਵਾਹਰਾਤ ਸਭ ਨਦੀ ਦੇ ਵਿੱਚ ਵਹਿ ਗਏ ਸਨ। ਇਹ ਮਾਇਆ ਦੀ ਖੁਰਜੀ ਪਤਾ ਨਹੀਂ ਕਿਵੇਂ ਕਮਰ ਕੱਸੇ ਨਾਲ ਲੱਗੀ ਰਹਿ ਗਈ। ਮਾਤਾ ਜੀ ਨੇ ਉਹਦੇ ਵਿੱਚੋਂ ਮੋਹਰਾਂ ਕੱਢੀਆਂ। ਮਾਤਾ ਜੀ ਆਖਣ ਲੱਗੇ, ਵੇ ਪੁੱਤ ਕੁੰਮਿਆ ਆ ਲੈ ਮੋਹਰਾਂ, ਤੇ ਨਾਲੇ ਜਿੱਥੋਂ ਪ੍ਰਸ਼ਾਦਾ ਲੈ ਕੇ ਆਇਆ ਸੀ ਨਾ ਬੀਬੀ ਲక్ష్ਮੀ ਤੋਂ, ਉਹਨੂੰ ਵੀ ਦੇ ਆ। ਮਾਤਾ ਜੀ ਤੁਸੀਂ ਪ੍ਰਸ਼ਾਦਾ ਛਕੋ, ਬੈਠੋ ਇੱਥੇ, ਮੈਂ ਹੋਰ ਪ੍ਰਸ਼ਾਦਾ ਲੈ ਕੇ ਆਉਣਾ। ਮਾਤਾ ਜੀ ਕਹਿੰਦੇ ਨਹੀਂ। ਤੇ ਗੁਰੂ ਪਿਆਰਿਓ, ਇੰਨੇ ਨੂੰ ਵਾਰਤਾ ਚੱਲਦੀ ਹੈ। ਆਪਾਂ ਇਤਿਹਾਸ ਦੇ ਵਿੱਚ ਇੱਕ ਬੰਦੇ ਨੂੰ ਲਾਹਨਤਾਂ ਪਾਉਂਦੇ ਹਾਂ ਜਿਹਦਾ ਨਾਮ ਹੈ ਗੰਗੂ ਬ੍ਰਾਹਮਣ। ਇੰਨੇ ਨੂੰ ਗੰਗੂ ਬ੍ਰਾਹਮਣ ਆ ਜਾਂਦਾ ਹੈ।
ਇਹ ਦੋ ਮਸੰਦ ਸੀ, ਧੁੰਮਾ ਤੇ ਦਰਬਾਰੀ। ਦਰਬਾਰੀ ਨੂੰ ਗੰਗੂ ਬ੍ਰਾਹਮਣ ਆਖਿਆ ਗਿਆ। ਇਹ ਆ ਜਾਂਦੇ ਨੇ, ਇਹ ਕੁੰਮੇ ਨੂੰ ਪੁੱਛਦੇ ਨੇ, ਕੁੰਮਿਆ ਇੱਥੇ ਕੋਈ ਗੁਰੂ ਦਾ ਸਿੱਖ ਤਾਂ ਨਹੀਂ ਵੇਖਿਆ? ਕੁੰਮਾ ਆਖਣ ਲੱਗਿਆ, ਤੁਸੀਂ ਕੌਣ ਹੋ? ਕਹਿੰਦਾ ਅਸੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹਾਂ, ਸਾਨੂੰ ਪਤਾ ਲੱਗਿਆ ਕਿ ਇੱਧਰ ਨੂੰ ਸਿੱਖ ਆਏ ਨੇ। ਤੇ ਗੁਰੂ ਪਿਆਰਿਓ, ਇੰਨੇ ਨੂੰ ਨਾ ਇਹ ਗੰਗੂ ਬ੍ਰਾਹਮਣ ਦੀ ਨਜ਼ਰ ਮਾਤਾ ਗੁਜਰ ਕੌਰ ਜੀ ਤੇ ਪੈ ਜਾਂਦੀ ਹੈ, ਵੇਖ ਲੈਂਦਾ ਹੈ। ਤੇ ਜਦੋਂ ਵੇਖਦਾ ਹੈ ਨਾ ਤੇ ਬੜਾ ਪਹਿਲਾਂ ਖੁਸ਼ ਹੁੰਦਾ ਹੈ, ਕਿਉਂਕਿ ਗੁਰੂ ਘਰ ਦਾ ਸੇਵਾਦਾਰ ਰਹਿ ਚੁੱਕਿਆ, ਇਹ ਸੇਵਕ ਰਹਿ ਚੁੱਕਿਆ, ਮਸੰਦ ਰਹਿ ਚੁੱਕਿਆ। ਇਤਿਹਾਸਕਾਰਾਂ ਨੇ ਰਸੋਈਆ ਵੀ ਲਿਖਿਆ, ਰਸੋਈਆ ਰਹਿ ਚੁੱਕਿਆ। ਮਾਤਾ ਜੀ ਨੂੰ ਵੇਖ ਕੇ ਬੜਾ ਖੁਸ਼ ਹੋ ਜਾਂਦਾ ਹੈ। ਜਦੋਂ ਸਾਹਿਬਜ਼ਾਦਿਆਂ ਨੂੰ ਵੇਖਦਾ ਚਾਅ ਚੜ੍ਹ ਜਾਂਦਾ ਹੈ। ਅੱਠ ਪੋਹ ਦੀ ਸਵੇਰ ਹੋਈ ਹੈ ਅੱਜ। ਦੂਜੇ ਪਾਸੇ ਜੋ ਅੱਠ ਪੋਹ ਦਾ ਇਤਿਹਾਸ ਸਾਂਝਾ ਤੁਹਾਡੇ ਨਾਲ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤੇ ਇਸੇ ਕਰਕੇ ਅੱਠ ਪੋਹ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਦਿਨ ਦਾ। ਹੁਣ ਗੰਗੂ ਬ੍ਰਾਹਮਣ ਆਖਦਾ, ਮਾਤਾ ਜੀ ਮੇਰੇ ਧੰਨ ਭਾਗ ਨੇ ਕਿ ਤੁਸੀਂ ਮਿਲ ਗਏ ਮੈਨੂੰ, ਮੈਂ ਲੱਭਦਾ ਸੀ, ਮੈਂ ਵੇਖਦਾ ਸੀ। ਤੇ ਗੁਰੂ ਪਿਆਰਿਓ, ਮਾਤਾ ਗੁਜਰ ਕੌਰ ਜੀ ਕਹਿੰਦੇ, ਭਾਈ ਇਹਨੂੰ ਤਾਂ ਮੈਂ ਜਾਣਦੀ ਹਾਂ, ਇਹ ਤਾਂ ਗੰਗੂ ਬ੍ਰਾਹਮਣ ਹੈ। ਜਦੋਂ ਇਹ ਗੱਲ ਆਖੀ, kumma Maski ਕਹਿੰਦਾ ਚਲੋ ਜੀ ਕੋਈ ਤਾਂ ਤੁਹਾਨੂੰ ਮਿਲਿਆ, ਹੁਣ ਤੁਹਾਡਾ ਮਿਲਾਪ ਖਾਲਸੇ ਨਾਲ ਹੋ ਜਾਏਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਹੋ ਜਾਏਗਾ। ਇਹ ਗੰਗੂ ਬ੍ਰਾਹਮਣ ਧੰਨ ਮਾਤਾ ਗੁਜਰ ਕੌਰ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲਿਜਾਣਾ ਚਾਹੁੰਦਾ ਸੀ ਕਿ ਚਲੋ ਭਾਈ ਮੈਂ ਆਪਣੇ ਘਰ ਲੈ ਜਾਵਾਂਗਾ, ਉਸ ਤੋਂ ਅੱਗੇ ਫਿਰ ਮੈਂ ਹੋਰ ਖਾਲਸੇ ਨਾਲ ਅੱਗੇ ਮਿਲਾਪ ਕਰਾ ਦਿਆਂਗਾ। ਤੇ ਜਦੋਂ ਗੁਰੂ ਪਿਆਰਿਓ ਮਾਤਾ ਗੁਜਰ ਕੌਰ ਜੀ ਤੁਰਨ ਲੱਗੇ ਨਾ, Bibi Laxmi ਜੀ ਪਹੁੰਚ ਜਾਂਦੇ ਨੇ, ਜਿਨ੍ਹਾਂ ਨੇ ਪ੍ਰਸ਼ਾਦਾ ਬਣਾ ਕੇ ਭੇਜਿਆ ਸੀ। ਉਹਨਾਂ ਕੋਲੇ ਫੇਰ ਪ੍ਰਸ਼ਾਦਾ ਸੀ। kumma Maski ਤਾਂ ਗਿਆ ਨਹੀਂ, ਮਾਤਾ ਆਪ ਚੱਲ ਕੇ ਆ ਗਈ। ਮਨ ਵਿੱਚ ਇਹ ਸੀ ਕਿ ਮਾਤਾ ਜੀ ਮੈਂ ਦੇ ਨਾਲੇ ਮੈਂ ਦਰਸ਼ਨ ਕਰ ਲਵਾਂਗੀ, ਨਾਲੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰ ਲਵਾਂਗੀ। ਇੰਨੇ ਸਾਡੇ ਭਾਗ ਕਿੱਥੇ ਨੇ ਕਿ ਅਸੀਂ ਸਤਿਗੁਰ ਦੇ ਦੁਆਰੇ ਤੇ ਚਲੇ ਜਾਈਏ। ਅੱਜ ਸਤਿਗੁਰ ਦੇ ਮਾਤਾ ਜੀ ਆਏ ਨੇ, ਸਾਹਿਬਜ਼ਾਦੇ ਆਏ ਨੇ। ਮਾਤਾ ਲక్ష్ਮੀ ਕਹਿੰਦੀ ਮੈਂ ਤਾਂ ਦਰਸ਼ਨ ਕਰਨ ਆਈ ਹਾਂ। ਪ੍ਰਸ਼ਾਦਾ ਪਾਣੀ ਜਦੋਂ ਬਣਾ ਕੇ ਲੈ ਕੇ ਆਏ ਤਾਂ ਮਾਤਾ ਗੁਜਰ ਕੌਰ ਜੀ ਦੇ ਅੱਗੇ ਰੱਖਿਆ, ਮਾਤਾ ਜੀ ਛਕੋ। ਮਾਤਾ ਜੀ ਕਹਿੰਦੇ ਨਹੀਂ ਭਾਈ ਹੁਣ ਜਾਣਾ ਅੱਗੇ। ਖੈਰ ਬੇਨਤੀਆਂ ਕਰਨ ਤੇ ਤਰਲੇ ਕਰਨ ਤੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ। ਤੇ ਫਿਰ ਮਾਤਾ ਜੀ ਕੋਲ ਜੋ ਮਾਇਆ ਦੀ ਥੈਲੀ ਸੀ ਨਾ, ਮਾਤਾ ਜੀ ਨੇ ਦੋ ਮੋਹਰਾਂ ਕੱਢ ਕੇ ਫੇਰ ਦੇ ਦਿੱਤੀਆਂ ਮਾਤਾ ਲక్ష్ਮੀ ਨੂੰ। ਗੰਗੂ ਬ੍ਰਾਹਮਣ ਨੇ ਦੇਖ ਲਈਆਂ ਮਾਇਆ, ਪਾਪ ਬੁਰਾ ਪਾਪੀ ਕੋ ਪਿਆਰਾ। ਬਸ ਮਨ ਦੇ ਵਿੱਚ ਪਾਪ ਭਰਿਆ ਆ ਕਿ ਇਹ ਮਾਇਆ ਦੀ ਖੁਰਜੀ ਜੇ ਕਿਤੇ ਮੇਰੇ ਕੋਲ ਆ ਜਾਵੇ ਨਾ, ਮੈਂ ਤਾਂ ਮਾਲੋ ਮਾਲ ਹੋ ਜਾਵਾਂਗਾ, ਅਮੀਰ ਹੋ ਜਾਵਾਂਗਾ, ਮੇਰੀਆਂ ਤਾਂ ਪੀੜ੍ਹੀਆਂ ਕਦੇ ਵੀ ਭੁੱਖੀਆਂ ਨਹੀਂ ਮਰਨਗੀਆਂ। ਮਾਇਆ ਦੀ ਖੁਰਜੀ ਉੱਥੇ ਹੀ ਵੇਖ ਲਈ ਸੀ। ਖੈਰ, ਮਨ ਦੇ ਵਿੱਚ ਆਉਂਦਾ, ਚਲੋ ਭਾਈ ਲੈ ਚੱਲੀਏ, ਆਪਣੇ ਘਰ ਦੇ ਵਿੱਚ ਲੈ ਜਾਂਦਾ ਹੈ। ਤੇ ਗੁਰੂ ਪਿਆਰਿਓ, ਧੰਨ ਮਾਤਾ ਗੁਜਰ ਕੌਰ ਜੀ kumma Maski ਜੀ ਨੂੰ, ਮਾਤਾ ਲక్ష్ਮੀ ਜੀ ਨੂੰ ਅਸੀਸਾਂ ਦਿੰਦੇ ਨੇ, ਭਾਈ ਜਿਉਂਦੇ ਰਹੋ, ਵਸਦੇ ਰਹੋ। ਆਪਾਂ ਇਤਿਹਾਸ ਵਿੱਚ ਅੱਗੇ ਜਾ ਕੇ ਜ਼ਿਕਰ ਕਰਾਂਗੇ। ਇਹ ਜਿਹੜਾ kumma Maski ਸੀ ਨਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾਈ ਸੀ, ਇਹ kumma Maski ਆ ਕੇ ਉਦੋਂ ਵੀ ਜੰਗ ਲੜਦਾ ਸੀ। ਆਖੋ ਸਤਨਾਮ। ਇਹਨੂੰ ਪਤਾ ਲੱਗ ਗਿਆ ਸੀ ਕਿ ਜਿਹੜੇ ਸਾਹਿਬਜ਼ਾਦੇ ਮੇਰੇ ਕੋਲ ਰਹਿ ਕੇ ਗਏ ਨੇ, ਜਿਨ੍ਹਾਂ ਨੇ ਜੰਗ ਲੜੀ ਸੀ ਨਾ, ਸਹਿ ਜਿਨ੍ਹਾਂ ਨੇ ਸੇਵਾ ਕੀਤੀ ਸੀ ਨਾ ਸਾਹਿਬਜ਼ਾਦਿਆਂ ਦੀ, ਤੇ ਉਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਵਜ਼ੀਰ ਖਾਨ ਨੇ। ਉਹ ਸਾਹਿਬਜ਼ਾਦੇ ਮੇਰੇ ਕੋਲੇ ਰਹਿ ਕੇ ਗਏ ਸੀ। ਸਾਹਿਬਜ਼ਾਦਿਆਂ ਨੂੰ ਉਹਨੇ ਵੇਖਿਆ ਸੀ ਕਿ ਕੋਮਲ ਕੋਮਲ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਦੀਵਾਰਾਂ ਵਿੱਚ ਚਿਣ ਦਿੱਤਾ। ਫਿਰ ਇਹ ਬੰਦਾ ਸਿੰਘ ਬਹਾਦਰ ਨਾਲ ਰਲ ਕੇ ਇੱਟ ਨਾਲ ਇੱਟ ਇਹ ਵੀ ਖੜਕਾਉਣ ਗਿਆ ਸੀ। ਇਹ ਅੱਗੇ ਜਾ ਕੇ ਇਤਿਹਾਸ ਸਾਂਝਾ ਕਰਾਂਗੇ। ਹੁਣ ਧੁੰਮਾ ਦਰਬਾਰੀ ਗੰਗੂ ਬ੍ਰਾਹਮਣ ਆਪਣੇ ਘਰ ਦੇ ਵਿੱਚ ਲੈ ਕੇ ਜਾਂਦਾ ਹੈ। ਘਰ ਤੋਂ ਥੋੜ੍ਹੀ ਦੂਰ ਜਿੱਥੇ ਬਹੁਤ ਸਾਰੇ ਦਰਖਤ ਸਨ, ਭਾਵੇਂ ਕਿ ਉਸ ਸਮੇਂ ਜੰਗਲ ਸੀ, ਇੱਕ ਝਿੜੀ ਜਿਹੀ ਸੀ। ਜਦੋਂ ਗੁਰੂ ਪਿਆਰਿਓ ਉੱਥੇ ਜਾ ਕੇ ਬੈਠਾ ਨਾ ਇਹ, ਤਾਂ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਬਿਠਾ ਗਿਆ ਉੱਥੇ। ਮਾਤਾ ਜੀ ਨੂੰ ਆਖਣ ਲੱਗਿਆ, ਸਾਹਿਬਜ਼ਾਦਿਆਂ ਨੂੰ ਆਖਣ ਲੱਗਿਆ, ਤੁਸੀਂ ਇੱਥੇ ਬੈਠੋ, ਮੈਂ ਵੇਖ ਕੇ ਆਉਣਾ ਕੋਈ ਅੱਗੇ ਹੈ ਤਾਂ ਨਹੀਂ, ਕੋਈ ਸਿਪਾਹੀ ਤਾਂ ਨਹੀਂ, ਕੋਈ ਫੌਜ ਤਾਂ ਨਹੀਂ। ਤੇ ਗੁਰੂ ਪਿਆਰਿਓ ਉਸ ਸਮੇਂ ਫਿਰ ਅੱਗੇ ਕੋਈ ਦਿਖਿਆ ਤਾਂ ਨਹੀਂ। ਫਿਰ ਇਹ ਜਦੋਂ ਵਾਪਸ ਆਇਆ, ਵਾਪਸ ਆ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਖੇੜੀ ਲੈ ਜਾਂਦਾ, ਜਿਹਨੂੰ ਇਤਿਹਾਸਕਾਰਾਂ ਨੇ ਸਹੇੜੀ ਵੀ ਆਖਿਆ। ਘਰ ਦੇ ਵਿੱਚ ਲੈ ਜਾਂਦਾ ਹੈ, ਸਾਰਾ ਦਿਨ ਲੰਘ ਜਾਂਦਾ ਹੈ, ਅੱਠ ਪੋਹ ਦੀ ਰਾਤ ਹੋ ਜਾਂਦੀ ਹੈ। ਆਪਣੀ ਮਾਤਾ ਨੂੰ ਆਖਦਾ, ਅੰਮਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਜੀ ਨੇ ਤੇ ਉਹਨਾਂ ਦੇ ਸਾਹਿਬਜ਼ਾਦੇ ਨੇ, ਤੂੰ ਪ੍ਰਸ਼ਾਦਾ ਪਾਣੀ ਤਿਆਰ ਕਰ ਕਰ ਇਹਨਾਂ ਨੂੰ ਛਕਾਈਏ ਤੇ ਫਿਰ ਇਹਨਾਂ ਨੂੰ ਆਪਾਂ ਰਾਤ ਕਟਾ ਕੇ ਸਵੇਰੇ ਸੁਰੱਖਿਅਤ ਜਗ੍ਹਾ 'ਤੇ ਪਹੁੰਚਾ ਦਿਆਂਗੇ। ਇੱਕ ਗੱਲ ਯਾਦ ਰੱਖੋ, ਇਹਨੇ ਜਿਹੜੀ ਮਾਇਆ ਦੀ ਖੁਰਜੀ ਵੇਖ ਲਈ ਸੀ ਨਾ, ਜਦੋਂ ਮਾਤਾ ਗੁਜਰ ਕੌਰ ਜੀ ਨੇ kumma Maski ਅਤੇ ਮਾਤਾ ਲక్ష్ਮੀ ਨੂੰ ਦਿੱਤੀ ਸੀ ਮਾਇਆ, ਉਸ ਕਰਕੇ ਇਹਦੀ ਨੀਤ ਫਿੱਟੀ ਹੋਈ ਸੀ। ਮਾਂ ਨੂੰ ਪਤਾ ਕੀ ਆਖਣ ਲੱਗਿਆ, ਮਾਤਾ ਇਹਨਾਂ ਕੋਲ ਮਾਇਆ ਦੀ ਖੁਰਜੀ ਹੈ, ਆਪਾਂ ਬਸ ਇਹ ਲੈਣੀ ਹੈ ਕਿਸੇ ਤਰੀਕੇ ਨਾਲ, ਤੂੰ ਪ੍ਰਸ਼ਾਦਾ ਬਣਾ। ਤੇ ਗੁਰੂ ਪਿਆਰਿਓ ਉਸ ਸਮੇਂ ਰਾਤ ਹੋਈ, ਮਾਤਾ ਜੀ ਨੇ ਮਾਇਆ ਦੀ ਖੁਰਜੀ ਪਰੇ ਰੱਖ ਦਿੱਤੀ।
ਹੁਣ ਸੌਣਾ ਤਾਂ ਕਿੱਥੇ ਸੀ ਮਾਤਾ ਜੀ ਨੇ? ਸਾਹਿਬਜ਼ਾਦਿਆਂ ਨੂੰ ਨਾਲ ਪਾ ਲੈਂਦੇ ਨੇ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਸਵਾ ਦਿੰਦੇ ਨੇ, ਆਪ ਜਾਗਦੇ ਨੇ। ਗੰਗੂ ਬ੍ਰਾਹਮਣ ਆਉਂਦਾ, ਮਾਇਆ ਦੀ ਥੈਲੀ ਚੁੱਕ ਕੇ ਲੈ ਜਾਂਦਾ ਰਾਤ ਨੂੰ। ਤੇ ਜਦੋਂ ਮਾਇਆ ਦੀ ਖੁਰਜੀ, ਮਾਇਆ ਦੀ ਥੈਲੀ ਚੁੱਕ ਕੇ ਲੈ ਜਾਂਦਾ ਨਾ, ਮਾਤਾ ਜੀ ਵੇਖ ਲੈਂਦੇ ਨੇ। ਮਾਤਾ ਜੀ ਕਹਿੰਦੇ ਚੱਲ ਕੋਈ ਨਹੀਂ, ਸਵੇਰੇ ਲੈ ਲਵਾਂਗੇ, ਹੋ ਸਕਦਾ ਹੋਵੇ ਨੇ ਸੰਭਾਲ ਕੇ ਰੱਖੀ ਹੋਵੇ। ਪਰ ਨਹੀਂ, ਮਨ ਬੇਈਮਾਨ ਹੋ ਗਿਆ, ਮਨ ਵਿੱਚ ਪਾਪ ਆ ਗਿਆ। ਤੇ ਜਿਹਦੇ ਮਨ ਵਿੱਚ ਪਾਪ ਆ ਜਾਵੇ ਉਹਨੂੰ ਪਾਪ ਹੀ ਪਿਆਰਾ ਲੱਗਦਾ। ਤੇ ਗੁਰੂ ਪਿਆਰਿਓ, ਧੰਨ ਮਾਤਾ ਗੁਜਰ ਕੌਰ ਜੀ ਸਾਰੀ ਰਾਤ ਆਪਣੇ ਪੁੱਤਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕਰਦੇ ਨੇ, ਪਿਆਰੇ ਗੁਰਸਿੱਖਾਂ ਨੂੰ ਯਾਦ ਕਰਦੇ ਨੇ, ਵੱਡੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਨੇ। ਇਸੇ ਤਰ੍ਹਾਂ ਅੱਠ ਪੋਹ ਦੀ ਰਾਤ ਲਗਾਉਂਦੇ ਨੇ। ਅੱਜ ਦੀ ਰਾਤ ਧੰਨ ਮਾਤਾ ਗੁਜਰ ਕੌਰ ਜੀ ਗੰਗੂ ਬ੍ਰਾਹਮਣ ਦੇ ਘਰ ਕੱਟਦੇ ਨੇ। ਕੱਲ੍ਹ ਨੂੰ ਨੌ ਪੋਹ ਚੜ੍ਹਦਾ ਹੈ ਤੇ ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਪੰਜ ਪੰਜ ਸਿੱਖਾਂ ਦੇ ਜਥੇ ਬਣਾ ਕੇ ਤੋਰਦੇ ਨੇ ਤੇ ਮਹਾਰਾਜ ਨੂੰ ਤਾਂ ਜੰਗ ਦੇ ਵਿੱਚ ਜਾਣ ਨਹੀਂ ਦਿੱਤਾ ਜਾਂਦਾ। ਤੇ ਗੁਰੂ ਪਿਆਰਿਓ, ਇੱਧਰ ਵੀ ਫਿਰ ਨੌ ਪੋਹ ਚੜ੍ਹਦੀ ਹੈ ਤੇ ਦੂਜੇ ਪਾਸੇ ਵੀ ਨੌ ਪੋਹ ਚੜ੍ਹਦੀ ਹੈ। ਅਗਲਾ ਇਤਿਹਾਸ ਆਪਾਂ ਕੱਲ੍ਹ ਨੂੰ ਸਾਂਝਾ ਕਰਾਂਗੇ ਕਿ ਨੌ ਪੋਹ ਦਾ ਜਿਹੜਾ ਇਤਿਹਾਸ ਹੈ ਉਹ ਕਿਵੇਂ ਵਾਪਰਦਾ ਹੈ ਤੇ ਕਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦੇ ਨੇ। ਉੱਥੇ ਹੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਇੱਕ ਮੁਗਲ ਫੌਜਾਂ, ਬਾਈ ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਇੱਕ ਸਿਰ ਕੱਟ ਲੈਂਦੀਆਂ ਨੇ। ਉਹ ਜਦੋਂ ਸਿਰ ਕੱਟਿਆ ਹੋਇਆ, ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਜਾਂਦਾ, ਢੋਲ ਢਮੱਕਾ ਵੱਜਦਾ ਹੈ, ਸਿਪਾਹੀ ਨੱਚਦੇ ਟੱਪਦੇ ਜਾਂਦੇ ਨੇ, ਰੌਲਾ ਪਾਉਂਦੇ ਜਾਂਦੇ ਨੇ, ਉਹ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਲਿਆਂਦਾ ਅਸੀਂ, ਗੁਰੂ ਗੋਬਿੰਦ ਸਿੰਘ ਨੂੰ ਮਾਰ ਦਿੱਤਾ। ਵਜ਼ੀਰ ਖਾਨ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਵੇਖਿਆ ਨਹੀਂ ਸੀ, ਤੇ ਫਿਰ ਵਜ਼ੀਰ ਖਾਨ ਨੂੰ ਕਿਵੇਂ ਪਤਾ ਲੱਗਿਆ ਸੀ ਇਹ ਗੁਰੂ ਗੋਬਿੰਦ ਸਿੰਘ ਨਹੀਂ? ਗੁਰੂ ਗੋਬਿੰਦ ਸਿੰਘ ਤਾਂ ਚਮਕੌਰ ਦੀ ਗੜ੍ਹੀ ਚੋਂ ਨਿਕਲ ਚੁੱਕੇ ਨੇ, ਫੌਜਾਂ ਨੂੰ ਕਿਵੇਂ ਲਾਹਨਤਾਂ ਪਾਉਂਦਾ ਹੈ। ਤੇ ਗੁਰੂ ਪਿਆਰਿਓ, ਦੂਜੇ ਪਾਸੇ ਇਹ ਗੰਗੂ ਬ੍ਰਾਹਮਣ ਜਿਹਨੇ ਰਾਤ ਮਾਇਆ ਚੁੱਕ ਲਈ, ਸਵੇਰੇ ਮਾਤਾ ਗੁਜਰ ਕੌਰ ਜੀ ਪੁੱਛਦੇ ਨੇ, ਗੰਗਿਆ ਮਾਇਆ ਸੰਭਾਲ ਲਈ? ਫਿਰ ਗੰਗੂ ਦੇ ਕਿਵੇਂ ਤੇਵਰ ਬਦਲਦੇ ਨੇ, ਕੱਲ੍ਹ ਦੇ ਇਤਿਹਾਸਾਂ ਵਿੱਚ ਇਤਿਹਾਸ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।